ਨਵੇਂ ਬਣੇ ਐਮਪੀ ਸਰਬਜੀਤ ਸਿੰਘ ਖਾਲਸਾ ਕੱਲ ਅਮਿਤ ਸ਼ਾਹ ਨੂੰ ਮਿਲਣ ਗਏ, ਜਿੱਥੇ ਕਿ ਉਹਨਾਂ ਨੇ ਟਾਈਮ ਦਿੱਤਾ ਸੀ ਕਿ ਮੈਂ ਤਿੰਨ ਵਜੇ ਤੁਹਾਨੂੰ ਕਰੈਕਟ ਟਾਈਮ ਮਿਲੂੰਗਾ। ਤਾਂ ਇਹ ਵਿਅਕਤੀ ਸਾਢੇ ਤਿੰਨ ਪੌਣੇ ਚਾਰ ਵਜੇ ਉੱਥੇ ਗਿਆ, ਉਹਦੀ ਰਿਹਾਇਸ਼ ਤੇ ਗਿਆ, ਜਿੱਥੇ ਵੀ ਉਹਨੇ ਕਿਹਾ ਵੀ ਭਾਈ ਮਿਲ ਕੇ ਜਾਈ ਮੈਨੂੰ, ਜਾਂ ਮਿਲਣ ਦਾ ਸਮਾਂ ਦਿੱਤਾ। ਤਾਂ ਕਹਿੰਦਾ ਜੀ ਮੈਂ ਗਿਆ ਸੀ ਮਿਲਣ, ਉਹ ਚਲਿਆ ਗਿਆ ਉੱਥੋਂ। ਦੇਖੋ, ਉਹ ਕੋਈ ਵਿਹਲੜ ਤਾਂ ਹੈ ਨਹੀਂ ਤੁਹਾਡੇ ਵਰਗਾ, ਉਹ ਦੇਸ਼ ਦਾ ਗ੍ਰਹਿ ਮੰਤਰੀ ਹੈ, ਅਠਾਈ ਉਨੱਤੀ ਸਟੇਟਾਂ ਨਾਲ ਕਿੰਨੀ ਪਬਲਿਕ ਨੂੰ ਅਟੈਂਡ ਕਰਦਾ। ਤੇ ਇੱਕ ਮਿੰਟ ਵੀ ਜੇ ਆਪਾਂ ਲੇਟ ਹੋ ਜਾਈਏ ਨਾ, ਇੱਕ ਪ੍ਰੋਟੋਕੋਲ ਹੁੰਦਾ ਉੱਥੇ, ਇੱਕ ਰਜਿਸਟਰ ਲੱਗਿਆ ਹੁੰਦਾ ਜਿਹੜਾ ਕਿ ਜਿਹਦੇ ਵਿੱਚ ਸਮਝਾਇਆ ਜਾਂਦਾ ਹੁੰਦਾ ਭਾਈ ਤੂੰ ਇੰਨੇ ਮਿੰਟ ਬੋਲਣਾ, ਤਾਂ ਉਹਦੀ ਘੰਟੀ ਕੱਟ ਦਿੰਦੇ ਆ। ਨਹੀਂ ਤੇ ਇਹ ਲੋਕ ਆ ਜਿਹੜੇ ਪਤਾ ਨਹੀਂ ਕੀ ਖਾਂਦੇ ਆ, ਇਹ ਪੰਜ ਸੱਤ ਮਿੰਟ ਦਾ ਆਵਾਜ਼ਾਂ ਕੱਢਣ ਤੇ ਲਾ ਦਿੰਦੇ ਆ। ਹੁਣ ਇਹਦਾ ਕੋਈ ਡੋਪ ਟੈਸਟ ਕਰਾ ਲਓ ਭਾਈ ਫਰੀਦਕੋਟ ਵਾਲਿਓ, ਜੇ ਤੁਹਾਡੇ ਕੋਈ ਹੱਕ ਦੀ ਗੱਲ ਕਰਦਾ। ਸਮਾਂ ਸਮਾਂ ਸਮਰੱਥ ਹੈ, ਸਮਾਂ ਮਿਲਿਆ ਸੀ ਕੱਲ। ਚਲੋ ਉਸ ਵਿਅਕਤੀ ਨੂੰ ਬਾਹਰ ਕਢਾਉਣਾ ਇੱਕ ਨੈਤਿਕ ਜ਼ਿੰਮੇਵਾਰੀ ਹੈ, ਐਮਪੀ ਦਾ ਫਰਜ਼ ਬਣਦਾ ਹੈ, ਉਹਦਾ ਗੁਰਭਾਈ ਵੀ ਹੈ ਤੇ ਉਸ ਸਭਾ ਦਾ ਮੈਂਬਰ ਵੀ ਹੈ। ਸਭਾ ਦਾ ਮੈਂਬਰ ਕੀ ਹੈ ਵੀ ਇੱਕੋ ਪਾਰਲੀਮੈਂਟ ਦੇ ਮੈਂਬਰ ਨੇ, ਤੇ ਗੁਰਭਾਈ ਇਹ ਆ ਵੀ ਅੰਮ੍ਰਿਤਧਾਰੀ ਉਹ ਹੈ ਤੇ ਅੰਮ੍ਰਿਤਧਾਰੀ ਇਹ ਹੈ। ਹੁਣ ਜਿਹੜੀ ਅਮਿਤ ਸ਼ਾਹ ਨਾਲ ਮੀਟਿੰਗ ਕਰਨੀ ਸੀ, ਉਹਦੇ ਵਿੱਚੋਂ ਕੁਛ ਨਾ ਕੁਛ ਤੱਥ ਹੈ ਜਿਹੜੇ ਸਾਹਮਣੇ ਆ ਜਾਣੇ ਸੀ। ਹੁਣ ਪੌਣਾ ਪੌਣਾ ਘੰਟਾ ਜਾ ਕੇ ਲੇਟ ਜਾ ਕੇ ਤੇ ਫਿਰ ਪਬਲਿਕ ਦੇ ਵਿੱਚ ਡਿਬੇਟ ਕਰਨੀ, ਪਬਲਿਕ ਦੇ ਵਿੱਚ ਕਾਨਫਰੰਸ ਕਰਨੀ ਕਿ ਅਸੀਂ ਗਏ ਸੀ ਜੀ, ਸਾਨੂੰ ਮਿਲਿਆ ਨਹੀਂ, ਅਸੀਂ ਲੇਟ ਹੋ ਗਏ। ਚਲੋ ਇਹ ਸ਼ਬਦ ਵਧੀਆ ਬੋਲਿਆ ਵੀ ਲੇਟ ਹੋ ਗਏ। ਸੋ ਸਮਾਂ ਜਿਹੜਾ ਹੈਗਾ ਬਹੁਤ ਸੀਮਿਤ ਹੈ। ਹੁਣ ਜੇ ਕੱਲ ਸਰਬਜੀਤ ਸਿੰਘ ਖਾਲਸਾ ਮਿਲ ਜਾਂਦਾ, ਸਮੇਂ ਦੇ ਹਿਸਾਬ ਨਾਲ ਚਲਿਆ ਜਾਂਦਾ, ਟਾਈਮ ਦਾ ਪਾਬੰਦ ਹੁੰਦਾ, ਤਾਂ ਉਹਦਾ ਰੁੱਖ ਹੈ ਜਿਹੜਾ ਹੋਰ ਹੋਣਾ ਸੀ, ਕਿਉਂਕਿ ਹੋ ਸਕਦਾ ਗ੍ਰਹਿ ਮੰਤਰੀ ਅਮਿਤ ਸ਼ਾਹ ਉਹ ਅਮਿਤ ਸ਼ਾਹ ਰਿਕਮੈਂਡ ਕਰ ਦਿੰਦਾ ਵੀ ਭਾਈ ਜਿਹੜਾ ਹੈਗਾ ਭਾਈ ਅੰਮ੍ਰਿਤਪਾਲ ਨੂੰ ਬਾਹਰ ਕੱਢਿਆ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ, ਸਾਡੀ ਸਰਕਾਰ ਨੂੰ ਕੋਈ ਇਤਰਾਜ਼ ਨਹੀਂ, ਕੇਂਦਰ ਸਰਕਾਰ ਨੂੰ ਨਹੀਂ ਇਤਰਾਜ਼, ਸਾਡੀ ਪਾਰਟੀ ਨੂੰ ਨਹੀਂ, ਸਰਕਾਰ ਲੋਕ ਸੁਰੱਖਿਅਤ ਹੈ। ਹੁਣ ਗੱਲ ਇਹ ਹੈ ਵੀ ਹਰ ਗੱਲ ਕਰਨ ਦਾ ਸਲੀਕਾ ਹੁੰਦਾ, ਢੰਗ ਹੁੰਦਾ, ਤਹਿਰੀਰ ਹੁੰਦੀ ਹੈ।
ਇਹਦੇ ਵਿੱਚ ਕੀ ਹੈ, ਅਸੀਂ ਇੱਕ ਬੇਨਤੀ ਕਰਦੇ ਹਾਂ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਵੀ ਭਾਈ ਵੀਰਾ ਟਾਈਮ ਦਾ ਪਾਬੰਦ ਜ਼ਰੂਰ ਹੋ। ਜਦੋਂ ਆਪਾਂ ਟਾਈਮ ਦੇ ਪਾਬੰਦ ਨਹੀਂ, ਇੱਥੇ ਲਾਪਰਵਾਹੀਆਂ ਕਰਦੇ ਹਾਂ, ਫਿਰ ਆਪਾਂ ਹੋਰ ਜਗ੍ਹਾ ਤੇ ਵੀ ਲਾਪਰਵਾਹੀਆਂ ਕਰਨਗੇ ਕਰਾਂਗੇ। ਹਰ ਚੀਜ਼ ਦਾ ਇੱਕ ਪ੍ਰੋਟੋਕੋਲ ਹੁੰਦਾ ਹੈ। ਪ੍ਰੋਟੋਕੋਲ ਦੇ ਵਿੱਚ ਲੈ ਰਹਿ ਕੇ ਤੁਸੀਂ ਬੜਾ ਆਨੰਦ ਨਾਲ ਜੀਵਨ ਬਤੀਤ ਕਰ ਸਕਦੇ ਹੋ ਤੇ ਬੜਾ ਕੁਝ ਪ੍ਰਾਪਤ ਕਰ ਸਕਦੇ ਆ। ਤੇ ਲੋਕ ਕੀ ਕਹਿੰਦੇ ਤੁਹਾਨੂੰ ਕਹਿਣਗੇ ਮਿਲੇ ਵੇ ਆ, ਰਲੇ ਵੇ ਆ। ਹੁਣ ਇਹ ਇੱਕ ਪਾਣੀ ਦੀ ਵਾਰੀ ਵਾਲਾ ਕੰਮ ਹੁੰਦਾ। ਆਪਾਂ ਰਾਤ ਨੂੰ ਜਾਂਦੇ ਹਾਂ ਪਾਣੀ ਲਾਉਣ, ਸਾਡੇ ਬਜ਼ੁਰਗ ਜਾਂਦੇ ਆ, ਜੇ ਹੁਣ ਬਾਰਾਂ ਵੱਜ ਕੇ ਇੱਕ ਮਿੰਟ ਤੇ ਵਾਰੀ ਹੈ, ਉਹ ਜਾ ਵੜੇ ਦੋ ਵਜੇ ਤਾਂ ਵਾਰੀ ਉਹਦੀ ਲੰਘ ਗਈ ਜਾਂ ਉਹਦਾ ਪਾਣੀ ਕੋਈ ਹੋਰ ਲਾ ਗਿਆ, ਉਹਦੀ ਕੀ ਹੈ ਜਿਹੜੀ ਫਸਲ ਹੈ, ਖੇਤੀ, ਉਹ ਸੁੱਕੀ ਰਹਿ ਗਈ। ਇਹੀ ਇੱਕ ਉੱਥੇ ਸਿਸਟਮ ਹੈ। ਰੋਜ਼ ਸ਼ਡਿਊਲ ਬਣਦਾ ਵੀ ਆਪਾਂ ਇੱਥੇ ਇੱਥੇ ਜਾਣਾ ਹੈ, ਅੱਜ ਆਹ ਮੀਟਿੰਗਾਂ ਨੇ, ਆਹ ਆਹ ਵਿਧਾਨ ਲੋਕ ਸਭਾ ਦਾ ਜਿਹੜਾ ਸੈਸ਼ਨ ਤੇ ਜਾਣਾ ਹੈ, ਇੰਨੀ ਪਬਲਿਕ ਨੂੰ ਮਿਲਣਾ ਹੈ, ਇੰਨੇ ਵਜੇ ਆਹ ਮੀਟਿੰਗਾਂ, ਇੰਨੇ ਵਜੇ ਮੇਰੇ ਹਲਕੇ 'ਚ ਮੀਟਿੰਗਾਂ, ਇੰਨੇ ਵਜੇ ਮੇਰੀਆਂ ਮੰਤਰੀ ਨਾਲ ਮੀਟਿੰਗਾਂ, ਜਿਹੜੇ ਵੱਖ-ਵੱਖ ਮੰਤਰੀ ਬਣਾਏ ਨੇ, ਠੀਕ ਹੈ ਜੀ। ਫਿਰ ਉਹਦੇ ਕੋਲੇ ਜਿਹੜਾ ਗ੍ਰਹਿ ਮੰਤਰਾਲਾ, ਉਹਦੇ 'ਚ ਪੁਲਿਸ ਵੀ ਆ ਗਈ, ਉਹਨਾਂ ਅਫਸਰਾਂ ਨਾਲ ਵੀ ਉਹਨੇ ਗੱਲ ਕਰਨੀ ਹੈ, ਸਾਰੀ ਰਿਪੋਰਟ ਲੈਣੀ ਹੈ, ਸ਼ਾਮ ਤੱਕ ਚੌਵੀ ਘੰਟਿਆਂ 'ਚ ਜਾਂਦੀ ਹੈ ਸਾਰੀਆਂ ਸਟੇਟਾਂ ਦੀ ਵੀ ਕਿੱਥੇ ਕਿੱਥੇ ਕੀ ਵਾਪਰਿਆ। ਸੋ ਸਾਨੂੰ ਇਹ ਚਾਹੀਦਾ ਹੈ ਕਿ ਅਸੀਂ ਜਿਹੜੇ ਜਦੋਂ ਜਿੱਤ ਗਏ ਨਾ ਜੀ, ਜਿੱਤਣ ਤੋਂ ਬਾਅਦ ਲੋਕ ਸਭਾ ਦੇ ਕਾਇਦੇ ਕਾਨੂੰਨ ਅਨੁਸਾਰ ਆਪਾਂ ਆਪਣੀ ਜ਼ਿੰਮੇਵਾਰੀ ਤੋਂ ਕਦੇ ਵੀ ਭੱਜੀਏ ਨਾ। ਸਮੇਂ ਨੂੰ ਸਮਾਂ ਕਹੀਏ, ਸਮੇਂ ਨੂੰ ਸਮਾਂ ਰੱਖੀਏ। ਜਦੋਂ ਅੰਮ੍ਰਿਤ ਛਕਾਉਂਦੇ ਆ, ਉਹ ਵੀ ਦੱਸਦੇ ਆ ਭਾਈ ਸਰਬਜੀਤ ਸਿੰਘ ਵੀ ਨਿਤਨੇਮ ਦੀਆਂ ਪੰਜ ਬਾਣੀਆਂ ਪੜ੍ਹਨੀਆਂ, ਪੰਜ ਵਜੇ ਉੱਠਣਾ। ਤੇ ਜੇ ਹੁਣ ਬੰਦਾ ਸੱਤ ਵਜੇ ਅੱਠ ਵਜੇ ਉੱਠ ਖੜੂ ਤਾਂ ਉੱਥੇ ਲੋਕ ਆ ਜਿਹੜੇ ਗੇਟ ਖੜਕਾਈ ਜਾਂਦੇ ਆ, ਆਵਾਜ਼ਾਂ ਮਾਰੀ ਜਾਂਦੇ ਆ, ਕੋਈ ਕੰਮ ਧੰਦੇ ਵਾਲਾ ਆਈ ਜਾਂਦਾ। ਇਹੀ ਇੱਕ ਉੱਥੇ ਨਿਯਮਾਵਲੀ ਹੈ। ਸੋ ਮੇਰੇ ਹਿਸਾਬ ਨਾਲ ਵੀ ਸਿੱਖੀ 'ਚ ਵੀ ਪਰਿਪੱਕ ਰਹੇ ਤੇ ਆਪਦੇ ਕੰਮ 'ਚ ਵੀ ਪਰਿਪੱਕ ਰਹੇ, ਸਾਡੀ ਤਾਂ ਇਹੋ ਬੇਨਤੀ ਹੈ। ਤੇ ਉਹਦੇ ਦੁਬਾਰਾ ਜਿਹੜਾ ਹੈਗਾ ਸਮਾਂ ਲੈ ਕੇ ਤੇ ਭਾਈ ਸਾਹਿਬ ਦੀ ਗੱਲ ਕਰ, ਤਾਂ ਜੋ ਉਹਨੂੰ ਜੇਲ੍ਹ 'ਚੋਂ ਕੱਢ ਸਕੀਏ, ਕਢਵਾ ਸਕੀਏ, ਹਾਂ ਦਾ ਨਾਰਾ ਮਾਰ ਸਕੀਏ। ਅੱਗੇ ਉਹਦਾ ਜਵਾਬ ਕੀ ਆਉਂਦਾ, ਕੀ ਪੰਜਾਬ ਸਰਕਾਰ ਦਾ ਉੱਥੇ ਲੈਟਰ ਜਾਂਦਾ ਵੀ ਭਾਈ ਇਹ ਨਹੀਂ ਛੱਡਣਾ, ਜਾਂ ਕੇਂਦਰ ਸਰਕਾਰ ਕਹਿੰਦੀ ਹੈ ਵੀ ਅਸੀਂ ਨਹੀਂ ਛੱਡਣਾ, ਕੁਛ ਨਾ ਕੁਛ ਤਾਂ ਜਿਹੜੇ ਤੱਥ ਆ ਉਹ ਸਾਹਮਣੇ ਆਉਣਗੇ। ਸੋ ਉਮੀਦ ਕਰਦਾ ਹਾਂ ਕਿ ਸਰਬਜੀਤ ਸਿੰਘ ਖਾਲਸਾ ਅਮਲ ਜ਼ਰੂਰ ਕਰਨਗੇ, ਆਪਦੇ ਸਮੇਂ ਤੇ ਪਾਬੰਦ ਰਹਿਣਗੇ, ਅੱਗੇ ਤੋਂ ਵੀ ਹੋਰ ਲੋਕਾਂ ਦਾ ਵੀ ਲੋਕਾਂ ਦੇ ਕੰਮ ਧੰਦੇ ਲੈ ਕੇ ਜਾਣੇ ਨਾ। ਜਿਵੇਂ ਲੋਕ ਬਾਹਰਲੇ ਦੇਸ਼ਾਂ ਵਿੱਚ ਫਸ ਜਾਂਦੇ ਆ, ਆਬੂ ਧਾਬੀ ਦੇਸ਼ਾਂ 'ਚ ਚਲੇ ਜਾਂਦੇ ਆ, ਉੱਥੇ ਕੋਈ ਗਲਤੀਆਂ ਹੋ ਜਾਂਦੀਆਂ, ਏਜੰਟ ਗਲਤ ਭੇਜ ਦਿੰਦੇ ਆ, ਉੱਥੇ ਮਾਰ ਮਰਾਈ ਸ਼ੁਰੂ ਹੋ ਜਾਂਦੀ ਹੈ, ਜਾਂ ਉਹ ਜੇਲ੍ਹਾਂ ਵਿੱਚ ਬੰਦ ਪਏ ਹੁੰਦੇ ਆ। ਤੇ ਇਹ ਹੋਮ ਮਿਨਿਸਟਰੀ ਦਾ ਕੰਮ ਹੈ। ਇਕੱਲੇ ਇਹ ਨਹੀਂ ਵੀ ਤੂੰ ਅੰਮ੍ਰਿਤਪਾਲ ਨੂੰ ਛੁਡਵਾ ਲਿਆ, ਹੋਰ ਬੜੇ ਪੰਜ ਸਾਲਾਂ ਦੇ ਵਿੱਚ ਕੰਮ ਹੈ। ਉਮੀਦ ਕਰਦੇ ਆ ਕਿ ਸਮੇਂ ਦਾ ਪਾਬੰਦ ਹੋਵੇਗਾ, ਜੋ ਟਾਈਮ ਦਿੱਤਾ ਹੈ, ਜੋ ਕਿਤੇ ਕਿਤੇ ਵੀ ਟਾਈਮ ਦਿੱਤਾ ਹੈ, ਉਹਨੂੰ ਪੂਰਾ ਇਮਾਨਦਾਰੀ ਨਾਲ ਆਪਾਂ ਨਿਭਾਈਏ। ਜੇ ਹਲਕੇ ਦੇ ਲੋਕਾਂ ਨੂੰ ਵੀ ਟਾਈਮ ਦਿੱਤਾ, ਗਰਮੀ ਦਾ ਰੁੱਤ ਹੈ, ਤਾਂ ਉਹਨਾਂ ਕੋਲ ਵੀ ਆਪਾਂ ਪੰਜ ਮਿੰਟ ਰਹਿੰਦੇ ਟਾਈਮ ਤੋਂ ਸਹੀ ਪਹੁੰਚੀਏ, ਕਿਉਂਕਿ ਲੋਕ ਤਾਂ ਗੱਲਾਂ ਲਾਉਂਦੇ ਹੀ ਰਹਿੰਦੇ ਨੇ। ਇਹ ਕੰਮ ਧੰਦੇ ਜ਼ਿੰਦਗੀ 'ਚ ਨਾ ਮੁੱਕਣੇ ਆ ਨਾ ਮੁੱਕੇ ਆ, ਇਹ ਇਸ ਤਰ੍ਹਾਂ ਹੀ ਚੱਲਦੇ ਰਹਿਣੇ ਆ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ। ਧੰਨਵਾਦ।